ਇਹ ਕਲਾਨੌਰ ਰੋਡ ਤੇ ਇੱਕ ਐਮਾਜ਼ੋਨ ਕੰਪਨੀ ਵਾਸਤੇ ਕੰਮ ਕਰ ਰਿਹਾ ਸੀ ਬੰਦਾ ਕਲੈਕਸ਼ਨ, ਉਹਦੇ ਕੋਲੋਂ ਤਿੰਨ ਲੱਖ ਇਕਤਾਲੀ ਹਜ਼ਾਰ ਅੱਠ ਸੌ ਉਣੰਜਾ ਰੁਪਏ ਅ, ਦੋ ਕਾਰ ਤੇ ਦੋ ਮੋਟਰਸਾਈਕਲ ਵਾਲੇ ਬੰਦਿਆਂ ਨੇ ਖੋਹ ਲਏ ਸੀਗੇ, ਜਿਸ ਸੰਬੰਧੀ ਸਾਡੇ ਕਲਾਨੌਰ ਰੋਡ ਤੇ ਐਮਾਜ਼ੋਨ ਕੰਪਨੀ ਦਾ ਇੱਕ ਵਰਕਰ ਆਪਣੀ ਕਲੈਕਸ਼ਨ ਲੈ ਕੇ ਆ ਰਿਹਾ ਸੀ ਤਿੰਨ ਲੱਖ ਪਚਾਸੀ ਹਜ਼ਾਰ ਦੇ ਰੁਪਏ ਦੇ ਨੇੜੇ ਤੇੜੇ, ਜਿਹੜਾ ਉਹ ਅ, ਜਦੋਂ ਉੱਥੇ ਕਲਾਨੌਰ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਤੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ। ਉਹਨਾਂ ਕੁੱਟਮਾਰ ਕਰਕੇ ਉਹਦੇ ਕੋਲੋਂ ਅ, ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ। ਤੇ ਸਾਡੇ ਡੀਐਸਪੀ ਗੁਰਦਾਸਪੁਰ ਔਰ ਐਸਐਚਓ ਸਦਰ ਗੁਰਦਾਸਪੁਰ, ਇਹਨਾਂ ਨੇ ਕਾਫੀ ਅ, ਮਿਹਨਤ ਨਾਲ ਵਰਕ ਕਰਕੇ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਅਰੈਸਟ ਕਰ ਰਹੇ ਆ। ਕਰ- ਉਹਨਾਂ ਵਿੱਚ ਕੋਲੋਂ ਕਰੀਬ ਦੋ ਲੱਖ ਤੇ ਪਚਾਸੀ ਹਜ਼ਾਰ ਛੇ ਸੌ ਰੁਪਏ ਜਿਹੜੇ ਬਰਾਮਦ ਕੀਤੇ ਜਾ ਚੁੱਕੇ ਆ। ਬਾਕੀ ਇੱਕ ਬੰਦਾ ਜਿਹੜਾ ਉਹ ਹੋਰ ਜਿਹੜਾ ਅ, ਨਾਮਜ਼ਦ ਹੈਗਾ ਵਿੱਚ ਤੇ ਉਹ ਅਰੈਸਟ ਕਰਨਾ ਬਾਕੀ ਆ। ਉਹ ਜਲਦੀ ਇਹਨਾਂ ਨੇ ਅਰੈਸਟ ਇੱਕ ਅੱਧੇ ਦਿਨ 'ਚ ਕਰ ਲੈਣਾ, ਉਹਦੇ ਪਿੱਛੇ ਲੱਗੇ ਆ। Thank you.
Sir, ਦੋਵੇਂ ਦੋਵੇਂ ਦੋਸਤ ਸੀ ਆਪਣੇ?
ਨਹੀਂ, ਦੋਸਤ ਨਹੀਂ ਸੀਗੇ।
ਕੋਈ ਪੁਰਾਣੀ ਰੰਜਿਸ਼ ਹੈਗੀ?
ਨਹੀਂ, ਪੁਰਾਣੀ ਰੰਜਿਸ਼ ਵੀ ਕੋਈ ਸਾਹਮਣੇ ਨਹੀਂ ਆਈ।
ਕੋਈ ਪਹਿਲੇ ਕੇਸ ਹੈਗੇ ਇਹਨਾਂ ਦੇ?
ਪਹਿਲਾਂ ਕੋਈ ਕੇਸ ਨਹੀਂ ਉਹਨਾਂ ਤੇ।
ਸਰ, ਉਹਨਾਂ ਨੂੰ ਪਤਾ ਕਿੱਦਾਂ ਲੱਗਾ ਜੀ ਕਿ ਉਹ ਇੰਨਾ ਕੈਸ਼?
ਉਹ ਇਹਨਾਂ ਕੋਈ ਇਹਨਾਂ ਨੂੰ ਇਹ ਪਤਾ ਸੀਗਾ ਕਿ ਐਮਾਜ਼ੋਨ ਦਾ ਵਰਕਰ ਆ ਇਹ ਔਰ ਇਹਦੇ ਕੋਲ ਪੈਸੇ ਹੁੰਦੇ ਆ, ਤੇ ਵੀ ਇਹ ਸ਼ਾਮ ਦਾ ਟਾਈਮ ਆ ਤੇ ਇਹਦੇ ਕੋਲ ਜਦੋਂ ਇਹਦੇ ਪਿੱਛੇ ਇਹਨੂੰ ਕਰਾਂ ਰੋਕਾਂਗੇ ਤੇ ਇਹਦੇ ਕੋਲ ਪੈਸੇ ਹੋਣਗੇ।
ਮੈਂ ਕਰੀਬ ਦੇ ਨਾਲ ਹੀ ਕੰਮ ਕਰਦਾ ਜੀ, ਨਾਲ ਲੜਾਈ ਹੋਈ?
ਨਹੀਂ, ਉਹ ਇਦਾਂ ਦਾ ਕੋਈ ਸਾਡੇ ਇਨਵੈਸਟੀਗੇਸ਼ਨ 'ਚ ਨਹੀਂ ਸਾਡੇ ਸਾਹਮਣੇ ਆਇਆ।